ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਆਪਣੇ ਚੈਨਲ ਨਾਲ ਜੁੜੇ ਭਰਾ, ਵੀਰ, ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ਹੀਦੀ ਦਿਨ ਚੱਲ ਰਹੇ ਨੇ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਸ਼ਹਾਦਤਾਂ ਨੂੰ ਕੋਟੀ ਕੋਟੀ ਪ੍ਰਣਾਮ। ਸੋ ਕੱਲ੍ਹ ਦੀ ਗੱਲ ਸੀ, ਆਪਣੇ ਬਜ਼ੁਰਗ ਜਿਹੜੇ ਜਰਨੈਲ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਕੱਲ੍ਹ ਸਿਹਤ ਕਾਫੀ ਵਿਗੜ ਗਈ। ਮਤਲਬ ਕਹਿੰਦੇ ਕਿ ਵੀ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਕਹਿ ਲਓ ਸੀਰੀਅਸ ਬਹੁਤ ਜ਼ਿਆਦਾ ਹੋ ਗਏ ਸੀ ਕੱਲ੍ਹ, ਡਾਕਟਰਾਂ ਨੇ ਦੱਸਿਆ। ਬਾਕੀ ਹਰੇਕ ਨੇ ਖਬਰ ਵੀ ਚਲਾਈ ਹੈ ਵੱਡੇ ਵੱਡੇ ਚੈਨਲ ਵਾਲੇ। ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਆਪਾਂ ਸਾਰੇ ਜਣੇ ਰਲ ਕੇ ਖਨੋਰੀ ਬਾਰਡਰ ਤੇ ਚੱਲੀਏ, ਜਗਜੀਤ ਸਿੰਘ ਡੱਲੇਵਾਲ ਨੂੰ ਸਪੋਰਟ ਕਰੀਏ, ਸਰਕਾਰ ਤੇ ਪ੍ਰੈਸ਼ਰ ਬਣੇ ਤੇ ਸਾਡੀ ਜਿਹੜੀ ਆਵਾਜ਼ ਹੈ ਉਹ ਅੱਗੇ ਸੈਂਟਰ ਤੱਕ ਜਾਵੇ ਤੇ ਕੁਛ ਨਾ ਕੁਛ ਹੱਲ ਨਿਕਲ ਆਵੇ, ਹੈ ਨਾ। ਕਿਉਂਕਿ ਉਹ ਆਪਣੇ ਵਾਸਤੇ ਤਾਂ ਬੈਠੇ ਨਹੀਂ, ਉਹ ਬੈਠੇ ਆ ਕਿਸਾਨੀ ਵਾਸਤੇ, ਆਪਣੀ ਰੋਜੀ ਰੋਟੀ ਵਾਸਤੇ, ਆਪਣੀ ਹੋਂਦ ਵਾਸਤੇ। ਸੋ ਆਪਣਾ ਸਾਰਿਆਂ ਦਾ ਹੱਕ ਬਣਦਾ ਕਿ ਆਪਾਂ ਉਹਨਾਂ ਦੀ ਸਪੋਰਟ 'ਚ ਖੜੀਏ, ਡਟ ਕੇ ਖੜੀਏ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ। ਬਾਕੀ ਅੱਗੇ ਅੱਜ ਸ਼ਹੀਦੀ ਦਿਨ ਚੱਲ ਰਿਹਾ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਪੰਜਾਬ ਤੇ ਕੌਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।